ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਹੋ ਰਹੀਆਂ ਤਬਦੀਲੀਆਂ ਦੇ ਕਾਰਨ ਚਰਚਾ ਕਾਫੀ ਬਣੀ ਹੋਈ ਹੈ। ਖਾਸ ਕਰਕੇ ਸਰਕਾਰ ਦੇ ਵੱਲੋਂ ਚੁੱਕੇ ਜਾ ਰਹੇ ਕਦਮ ਇਹ ਦਰਸਾ ਰਹੇ ਨੇ ਕਿ ਭਵਿੱਖ ਦੇ ਵਿੱਚ ਸਖਤੀ ਕੀਤੀ ਜਾਏਗੀ। ਸਰਕਾਰ ਦੇ ਵੱਲੋਂ ਇੰਟਰਨੈਸ਼ਨਲ ਸਟੂਡੈਂਟ ਪਰਮਿਟਸ ਦੇ ਵਿੱਚ ਕਟੌਤੀ ਕੀਤੀ ਗਈ ਹੈ। ਇਸ ਸੰਭਾਵਨਾਵਾਂ ਵੀ ਅਜਿਹੀਆਂ ਨੇ ਕਿ PR ਦੇ ਨੰਬਰ ਦੇ ਵਿੱਚ ਵੀ ਜਿਹੜੀ ਕਟੌਤੀ ਹੋਵੇਗੀ। ਇਸੇ ਦੌਰਾਨ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਕਿਹਾ ਹੈ ਕਿ ਫੈਡਰਲ ਸਰਕਾਰ ਨੂੰ Visitor Visa ਦੀ ਹੋ ਰਹੀ ਦੁਰਵਰਤੋਂ ਰੋਕਣ ਲਈ ਕੁਝ ਹੋਰ ਕਦਮ ਚੁੱਕਣ ਦੀ ਲੋੜ ਹੈ। ਉਹਨਾਂ ਕਿਹਾ ਕਿ ਫੈਡਰਲ ਸਰਕਾਰ ਦੇ ਵੱਲੋਂ ਸਮਰ ਦੇ ਵਿੱਚ ਲਗਾਤਾਰ ਆ ਰਹੇ ਲੋਕਾਂ ਤੇ Visitor Visa ਦੀ ਦੁਰਵਰਤੋਂ ਰੋਕਣ ਦੇ ਲਈ ਕਦਮ ਚੁੱਕੇ ਗਏ ਤੇ ਭਵਿੱਖ ਦੇ ਵਿੱਚ ਹੋਰ ਕਦਮ ਚੁੱਕੇ ਜਾਣਗੇ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਕੁਝ ਲੋਕਾਂ ਦਾ ਮਕਸਦ ਘੁੰਮਣਾ ਨਹੀਂ ਹੈ। ਉਹ ਇਸ ਵੀਜ਼ੇ ਦੀ ਵਰਤੋਂ ਅਸਾਈਲਮ ਕਲੇਮ ਕਰਨ ਦੇ ਲਈ ਜਾਂ ਅਮਰੀਕਾ ਜਾਣ ਦੇ ਲਈ ਕਰਦੇ ਨੇ ਅਤੇ ਇਸ ਦੇ ਵਿੱਚ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ, ਕਿਉਂਕਿ US Customs and Border Protection ਦੇ ਵੱਲੋਂ ਦੱਸਿਆ ਗਿਆ ਕਿ ਅਕਤੂਬਰ 2023 ਅਤੇ ਅਗਸਤ 2024 ਦਰਮਿਆਨ ਉਹਨਾਂ ਨੇ ਬਾਰਡਰ ਤੇ 21,929 ਲੋਕਾਂ ਦਾ ਸਾਹਮਣਾ ਕੀਤਾ ਤੇ ਇਸ ਵਿੱਚ ਸਭ ਤੋਂ ਵੱਡਾ ਨੰਬਰ ਕਿਊਬਿਕ ਤੋਂ ਨਿਊਯਾਰਕ ਜਾਣ ਵਾਲੇ ਕ੍ਰਾਸਿੰਗ ਤੇ ਸੀ ਅਤੇ ਇਹ ਨੰਬਰ ਸਾਊਦਰਨ ਬਾਰਡਰ ਤੋਂ ਬੇਸ਼ੱਕ ਘੱਟ ਸੀ, ਪਰ ਪਿਛਲੇ ਸਾਲ ਦੇ ਮੁਕਾਬਲੇ ਇਸ ਦੇ ਵਿੱਚ ਬਹੁਤ ਵਾਧਾ ਹੋਇਆ ਹੈ, ਕਿਉਂਕਿ ਪਿਛਲੇ ਸਾਲ ਇਹ 2238 ਸੀ। US border officials ਦੇ ਅਨੁਸਾਰ ਜਿਨ੍ਹਾਂ ਲੋਕਾਂ ਦੇ ਵੱਲੋਂ ਬਾਰਡਰ ਪਾਰ ਕਰਕੇ ਅਮਰੀਕਾ ਦੇ ਵਿੱਚ ਐਂਟਰੀ ਲਈ ਗਈ ਹੈ, ਉਸ ਦੇ ਵਿੱਚ ਲਗਭਗ 60% ਦਾ ਸੰਬੰਧ ਭਾਰਤ ਨਾਲ ਹੈ, ਜਿਨ੍ਹਾਂ ਕਿਹਾ ਹੈ ਕਿ ਭਾਰਤ ਤੋਂ Visitor Visa ਦੇਣ ਤੇ ਹੋਰ ਸਖਤ ਕਦਮ ਭਵਿੱਖ ਵਿੱਚ ਕੀਤੇ ਜਾਣਗੇ, ਜਿਸ ਦੇ ਵਿੱਚ ਜਾਂਚ ਪੜਤਾਲ ਦੀ ਪ੍ਰਕਿਰਿਆ ਦੇ ਵਿੱਚ ਤਬਦੀਲੀ ਸ਼ਾਮਿਲ ਹੋ ਸਕਦੀ ਹੈ। ਮਿਲਰ ਨੇ ਕਿਹਾ ਹੈ ਕਿ ਅਸੀਂ ਦੇਖ ਰਹੇ ਹਾਂ ਕਿ ਭਾਰਤ ਜਾਂ ਦੂਜੇ ਮੁਲਕਾਂ ਤੋਂ ਵਿਜ਼ਟਰ ਆ ਰਹੇ ਨੇ, ਪਰ ਰਿਫਿਊਜੀ ਅਤੇ ਇਮੀਗ੍ਰੇਸ਼ਨ ਬੋਰਡ ਤੋਂ ਫੀਡਬੈਕ ਹਾਂ ਪੱਖੀ ਨਹੀਂ ਹੈ, ਇਸ ਲਈ ਹੋਰ ਕਦਮ ਚੁੱਕਣ ਦੀ ਲੋੜ ਹੈ ਤਾਂ ਜੋ ਸਭ ਕੁਝ ਦਰੁਸਤ ਹੋਵੇ ਅਤੇ ਸਭ ਤੋਂ ਪਹਿਲਾਂ ਇਸ ਤੇ ਨਜ਼ਰਸਾਨੀ ਹੋਵੇਗੀ ਕਿ ਵੀਜ਼ਾ ਆਖਰਕਾਰ ਕਿਵੇਂ ਦੇਣਾ ਹੈ। ਪਰ ਇਮੀਗ੍ਰੇਸ਼ਨ ਮਿਨਿਸਟਰ ਮਿਲਰ ਨੇ ਦਫ਼ਤਰ ਵੱਲੋਂ ਯੋਜਨਾ ਸੰਬੰਧੀ ਵੇਰਵਿਆਂ ਬਾਰੇ ਜਾਣਕਾਰੀ ਨਹੀਂ ਦਿੱਤੀ ਗਈ ਹੈ, ਪਰ ਟਿਕਟੌਕ ਤੇ ਸੋਸ਼ਲ ਮੀਡੀਆ ਤੇ ਜੋ ਵੀਡੀਓਜ਼ ਘੁੰਮ ਰਹੀਆਂ ਨੇ, ਜਿਸ ਵਿੱਚ ਅਮਰੀਕਾ ਜਾਣਾ ਆਸਾਨ ਦੱਸਿਆ ਜਾ ਰਿਹਾ ਹੈ, ਉਸ ਤੇ ਟਿੱਪਣੀ ਕਰਦਿਆਂ ਕਿਹਾ ਕਿ ਇਸ ਦੇ ਵਿੱਚ ਕਾਫੀ ਕੁਝ ਸਪਸ਼ਟ ਹੈ ਤੇ ਉਹਨਾਂ ਵੱਲੋਂ ਅਮਰੀਕਾ ਤੇ ਹੋਮਲੈਂਡ ਸਿਕਿਉਰਿਟੀ ਦੇ ਸੈਕਟਰੀ ਅਲੈਗਜ਼ੈਂਡਰਾ ਮੇਅਰਕਸ ਅਤੇ ਅਮਰੀਕਾ ਦੇ ਅੰਬੈਸਡਰ ਡੇਵਿਡ ਕੋਹੇਨ ਨਾਲ ਗੈਰ ਕਾਨੂੰਨੀ ਮਾਈਗ੍ਰੈਂਟਸ ਦੀ ਗਿਣਤੀ ਬਾਰੇ ਚਰਚਾ ਕੀਤੀ ਗਈ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੀ ਸਰਕਾਰ ਤੇ ਬਣਿਆ ਹੋਇਆ ਖਤਰਾ ਬਲਾਕ ਅਤੇ ਐਨਡੀਪੀ ਦੇ ਸਮਰਥਨ ਦੇ ਨਾਲ ਟਲ ਗਿਆ ਹੈ। ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਲਿਆਂਦਾ ਗਿਆ ਬੇਭਰੋਸਗੀ ਮਤਾ 211 ਦੇ ਮੁਕਾਬਲੇ 120 ਵੋਟਾਂ ਦੇ ਨਾਲ ਡਿੱਗ ਗਿਆ ਅਤੇ ਸਰਕਾਰ ਹਾਊਸ ਦੇ ਵਿੱਚ ਮੈਜੋਰਿਟੀ ਸਾਬਤ ਕਰਨ ਦੇ ਵਿੱਚ ਕਾਮਯਾਬ ਰਹੀ ਹੈ, ਕਿਉਂਕਿ ਐਨਡੀਪੀ ਅਤੇ ਬਲਾਕ ਪਹਿਲਾਂ ਹੀ ਇਹ ਸਪਸ਼ਟ ਕਰ ਚੁੱਕੇ ਨੇ ਕਿ ਉਹ ਜਲਦੀ ਚੋਣਾਂ ਨਹੀਂ ਚਾਹੁੰਦੇ ਤੇ ਲਿਬਰਲਾਂ ਦਾ ਸਮਰਥਨ ਕਰਨਗੇ, ਕਿਉਂਕਿ ਐਨਡੀਪੀ ਯੂਨੀਵਰਸਲ ਫਾਰਮਾਕੇਅਰ ਬਿੱਲ ਨੂੰ ਅੱਗੇ ਵਧਾਉਣ ਦੀ ਇੱਛਾ ਰੱਖਦੀ ਹੈ, ਜੋ ਕਿ ਫਿਲਹਾਲ ਸੈਨੇਟ ਦੇ ਵਿੱਚ ਵਿਚਾਰ ਅਧੀਨ ਹੈ। ਇਸੇ ਦੌਰਾਨ ਬਲਾਕ ਲੀਡ ਬਲਾਂਸ਼ੇ ਦੋ ਬਿੱਲਾਂ C319 ਅਤੇ C282 ਨੂੰ ਅੱਗੇ ਵਧਾਉਣਾ ਚਾਹੁੰਦੇ ਨੇ, ਤਾਂ ਜੋ ਸੀਨੀਅਰਸ ਦੀ ਪੈਨਸ਼ਨ ਦੇ ਵਿੱਚ 10% ਵਾਧਾ ਹੋਵੇ ਤੇ ਫਾਰਮਰਾਂ ਤੇ ਪੋਲਟਰੀ ਨੂੰ ਭਵਿੱਖ ਦੀਆਂ ਟ੍ਰੇਡ ਨੈਗੋਸੀਏਸ਼ਨ ਦੇ ਵਿੱਚ ਸਟਰੈਂਥਨ ਕੀਤਾ ਜਾਵੇ, ਜਿਸ ਲਈ ਉਹਨਾਂ ਸਰਕਾਰ ਨੂੰ 29 ਅਕਤੂਬਰ ਤੱਕ ਦਾ ਸਮਾਂ ਦਿੱਤਾ ਹੈ ਤੇ ਅਜਿਹਾ ਨਾ ਹੋਣ ਤੇ ਉਹਨਾਂ ਸਰਕਾਰ ਸੁੱਟਣ ਲਈ ਕੰਜ਼ਰਵੇਟਿਵ ਦੇ ਅਤੇ ਐਨਡੀਪੀ ਦੇ ਨਾਲ ਗੱਲਬਾਤ ਅੱਗੇ ਵਧਾਈ ਜਾਵੇਗੀ। ਪਾਰਟੀ ਦਾ ਇਹ ਵੀ ਦਾਅਵਾ ਹੈ ਕਿ ਇਸ ਦੇ ਨਾਲ ਸਿਰਫ ਕਿਊਬਿਕ ਦੇ ਲੋਕਾਂ ਨੂੰ ਹੀ ਨਹੀਂ, ਕੈਨੇਡੀਅਨਸ ਨੂੰ ਵੀ ਫਾਇਦਾ ਹੋਵੇਗਾ। ਬੀਤੇ ਦਿਨ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਨੇ ਹਾਊਸ ਆਫ ਕਾਮਨਸ ਦੇ ਵਿੱਚ ਚੋਣ ਮੁਹਿੰਮ ਦੇ ਸਟਾਈਲ ਦਾ ਭਾਸ਼ਣ ਦਿੰਦਿਆਂ ਆਪਣੇ ਸਾਥੀ ਐਮਪੀਜ਼ ਨੂੰ ਟਰੂਡੋ ਸਰਕਾਰ ਨੂੰ ਡੇਗਣ ਲਈ ਲਿਆਂਦੇ ਬੇਭਰੋਸਗੀ ਮਤੇ ਦਾ ਸਮਰਥਨ ਕਰਨ ਦੀ ਮੰਗ ਕੀਤੀ ਸੀ। ਪੋਲੀਵਰ ਨੇ ਆਪਣੇ ਭਾਸ਼ਣ ਦੇ ਵਿੱਚ ਮਾਲੀਆ ਵਧਾਉਣ, ਵਿਆਜ ਦਰਾਂ ਤੇ ਕਰਜ਼ੇ ਘਟਾਉਣ ਅਤੇ ਵਿਕਾਸ ਲਈ ਰੁਕਾਵਟ ਵਾਲੇ ਟੈਕਸਾਂ ਵਿੱਚ ਕਟੌਤੀ ਕਰਨ ਦੀ ਯੋਜਨਾ ਲਿਆਉਣ ਦੀ ਗੱਲ ਆਖੀ ਸੀ। ਪੋਲੀਵਰ ਇਸ ਨੂੰ ਕੈਨੇਡਾ ਦਾ ਵਾਅਦਾ ਦੱਸ ਰਹੇ ਨੇ। ਇਸ ਮਹੀਨੇ ਦੇ ਸ਼ੁਰੂ ਵਿੱਚ ਐਨਡੀਪੀ ਦੇ ਵੱਲੋਂ ਲਿਬਰਲ ਸਰਕਾਰ ਦੇ ਨਾਲ ਸਮਰਥਨ ਸਮਝੌਤਾ ਰੱਦ ਕੀਤੇ ਜਾਣ ਤੋਂ ਬਾਅਦ ਪੋਲੀਵਰ ਵੱਲੋਂ ਲਿਆਂਦਾ ਬੇਭਰੋਸਗੀ ਮਤਾ ਟਰੂਡੋ ਦੀ ਘੱਟ ਗਿਣਤੀ ਸਰਕਾਰ ਦੀ ਪਹਿਲੀ ਅਜ਼ਮਾਇਸ਼ ਸੀ। ਐਨਡੀਪੀ ਤੇ ਬਲਾਕ ਕਿਊਬਿਕਵਾ ਪਹਿਲਾਂ ਹੀ ਇਸ ਮਤੇ ਦੇ ਵਿਰੁੱਧ ਵੋਟ ਪਾਉਣ ਦੀ ਗੱਲ ਆਖ ਚੁੱਕੇ ਨੇ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਲਿਬਰਲ ਸਰਕਾਰ ਨੂੰ ਡੇਗਣ ਦੇ ਵਿੱਚ ਜਗਮੀਤ ਸਿੰਘ ਦੇ ਇਨਕਾਰੀ ਹੋਣ ਕਰਕੇ ਉਹਨਾਂ ਦੀ ਆਲੋਚਨਾ ਕਰ ਰਹੇ ਨੇ। ਬਲਾਕ ਤੇ ਐਨਡੀਪੀ ਦੇ ਬੇਭਰੋਸਗੀ ਮਤੇ ਦੇ ਵਿਰੁੱਧ ਵੋਟ ਪਾਉਣ ਕਰਕੇ ਜਲਦੀ ਚੋਣਾਂ ਹੋਣ ਦੀ ਸੰਭਾਵਨਾ ਨਹੀਂ ਹੈ। ਕੰਜ਼ਰਵੇਟਿਵ ਕੋਲ ਵੀਰਵਾਰ ਨੂੰ ਬੇਭਰੋਸਗੀ ਮਤਾ ਪੇਸ਼ ਕਰਨ ਦਾ ਇੱਕ ਹੋਰ ਮੌਕਾ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਹ ਗੱਲ ਕਬੂਲੀ ਸੀ ਕਿ ਕੈਨੇਡੀਅਨਜ਼ ਵਧੇ ਹੋਏ ਖਰਚਿਆਂ ਦੇ ਕਾਰਨ ਪਰੇਸ਼ਾਨ ਹਨ, ਪਰ ਸਰਕਾਰ ਉਹਨਾਂ ਨੂੰ ਰਾਹਤ ਪਹੁੰਚਾਉਣ ਲਈ ਲਗਾਤਾਰ ਕੋਸ਼ਿਸ਼ ਕਰ ਰਹੀ ਹੈ, ਜਿਸ ਦੇ ਵਿੱਚ ਉਹਨਾਂ $10 ਪ੍ਰਤੀ ਦਿਨ child care, dental care, pharma care, school lunch programme ਦਾ ਜ਼ਿਕਰ ਵੀ ਕੀਤਾ ਤੇ ਇਹ ਵੀ ਦਾਅਵਾ ਕੀਤਾ ਹੈ ਕਿ ਹਾਊਸਿੰਗ ਸੰਕਟ ਦਾ ਹੱਲ ਕਰਨ ਦੇ ਲਈ ਪ੍ਰਭਾਵਸ਼ਾਲੀ ਕਦਮ ਚੁੱਕੇ ਗਏ ਨੇ। ਉਹਨਾਂ ਇੱਕ ਵਾਰ ਮੁੜ ਇਹ ਦਾਅਵਾ ਕੀਤਾ ਕਿ ਪਹਿਲਾਂ ਚੋਣਾਂ ਨਹੀਂ ਹੋਣਗੀਆਂ ਤੇ ਕੈਨੇਡੀਅਨ ਵੋਟਾਂ ਸਮੇਂ ਸਹੀ ਫੈਸਲਾ ਲੈਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।